ਜਿਵੇਂ ਅਸੀਂ ਮੰਨ ਲਓ ਮੈਂ ਪਲੱਸ ਟੂ ਵੀ ਕੀਤੀ ਬਖਸ਼ੀ ਵਾਲਾ ਵਿਖੇ, ਉਸ ਤੋਂ ਬਾਅਦ ਮੇਰਾ ਬੀਏ ਕਰਨ ਦਾ ਇਰਾਦਾ ਸੀ, ਲੇਕਿਨ ਉਹਦੇ ਨਾਲ ਗੱਲ ਕੀ ਬਣੀ, ਇੱਕ ਕਾਲਜ ਹੁੰਦਾ ਸੀਗਾ, ਅੱਜ ਵੀ ਯੂਨੀਵਰਸਿਟੀ ਕਾਲਜ ਉਹ ਤੇ ਸ਼ੁਰੂ ਦੇ ਵਿੱਚ ਮੂਨਕ ਦੇ ਵਿੱਚ ਚੱਲਦਾ ਹੁੰਦਾ ਸੀ, ਅੱਜ ਉਹ ਸਰਕਾਰੀ ਕਾਲਜ ਚੱਲ ਰਿਹਾ ਹੈ।
ਹਾਂਜੀ। ਹੂੰ। ਹਾਂਜੀ, ਹੁਣ ਹਾਂਜੀ।
ਦੋ ਹਜ਼ਾਰ ਪੰਜ ਦੇ ਵਿੱਚ ਮੈਂ ਜਦੋਂ ਪਲੱਸ ਟੂ ਕਰੀ ਕੀਤੀ, ਉਸ ਤੋਂ ਬਾਅਦ ਮੈਂ ਉਸ ਕਾਲਜ ਵਿਖੇ ਐਡਮਿਸ਼ਨ ਲੈਣ ਦੇ ਲਈ ਗਿਆ, ਲੇਕਿਨ ਉਸ ਕਾਲਜ ਦੇ ਵਿੱਚ ਐਡਮਿਸ਼ਨ ਜੋਗੇ ਪੈਸੇ ਮੇਰੇ ਕੋਲੇ ਨਹੀਂ ਹੈਗੇ ਸੀਗੇ, ਕਿਉਂਕਿ ਜਨਰਲ ਕੈਟਾਗਰੀ ਦੇ ਬਰਾਬਰ ਦੇ ਵਿੱਚ ਐਡਮਿਸ਼ਨ ਫੀਸ ਭਰਾਈ ਜਾਂਦੀ ਸੀਗੀ।
ਹੂੰ। ਹੂੰ। ਅੱਛਾ।
ਹਾਂਜੀ ਹਾਂਜੀ। ਮੈਨੂੰ ਇਹ ਸੀ ਵੀ ਚਲੋ ਸਰਕਾਰਾਂ ਵੱਲੋਂ ਵੱਖੋ ਵੱਖਰੀਆਂ ਕਿਸਮ ਦੀਆਂ ਛੋਟਾਂ ਹੋਣਗੀਆਂ, ਵੀ ਸ਼ਾਇਦ ਉੱਥੇ ਆਪਣੀ ਜਾ ਕੇ ਪੜ੍ਹਾਈ ਦੇ ਵਿੱਚ ਕਾਫੀ ਛੋਟਾਂ ਹੋਣ ਦੇ ਬਾਵਜੂਦ ਆਪਣੀ ਪੜ੍ਹਾਈ ਛੋਟ ਆਪਾਂ ਨੂੰ ਮਿਲ ਜਾਵੇਗੀ।
ਫੀਸ ਦੀ ਵੀ ਹੂੰ।
ਪਰ ਜਦੋਂ ਮੈਨੂੰ ਉੱਥੇ ਜਾ ਕੇ ਇਹ ਪਤਾ ਲੱਗਿਆ ਵੀ ਉਸ ਟਾਈਮ ਦੇ ਵਿੱਚ ਹੀ ਚਾਰ ਹਜ਼ਾਰ ਰੁਪਈਆ ਬਹੁਤ ਵੱਡੀ ਗੱਲ ਸੀਗੀ।
ਬਹੁਤ ਵੱਡੀ
ਮੈਨੂੰ ਚਾਰ ਹਜ਼ਾਰ ਰੁਪਈਆ ਉਸ ਟਾਈਮ ਦੇ ਵਿੱਚ ਭਰਨਾ ਬਹੁਤ ਵੱਡਾ ਲੱਗਿਆ, ਕਿਉਂਕਿ ਘਰ ਦੇ ਹਾਲਾਤ ਵੀ ਇਹੋ ਜਿਹੇ ਸੀਗੇ।
ਹੂੰ।